ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਸਿੱਧੂ ਖੋਲ ਕੇ ਵਿਖਾਈ ਡੰਗਰ ਆ ਡੰਗਰ ਖੋਲ ਕੇ ਵਿਖਾ ਐ ਨੂੰ ਕੁੜੀ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ। ਦੋ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਗੱਭਣਾਂ ਤਿਆਰ ਆ। ਤੇ ਆਪਾਂ ਪਹੁੰਚੇ ਆ ਬਗੀਚੇ ਭਾਜੀ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਬਾ ਵਧੀਆ, ਠੀਕ ਠਾਕ ਜੇ?
ਕਿਰਪਾ ਵਾਹਿਗੁਰੂ ਦੀ।
ਠੰਡ ਜ਼ਿਆਦੀ ਕਰੀ ਜਾਣ ਡੇ।
ਠੰਡ ਹੁਣ ਦਿਨੋਂ ਦਿਨ ਵੱਧਦੀ ਜਾਂਦੀ।
ਨਾਲੇ ਸਵੇਰਾ ਸਵੇਰ ਆ ਨਾ, ਉਸ ਕਰਕੇ ਵੀ ਇਸ ਵਕਤ ਆ ਜੀ।
ਹਾਂਜੀ ਹਾਂਜੀ, ਹਾਂ, ਚੈੱਕ ਕਰ ਸਕਦੇ ਬਾਈ, ਧੁੰਦ ਧੰਦ ਬਹੁਤ ਜ਼ਿਆਦਾ ਪਈ ਅੱਜ।
ਹਾਂਜੀ, ਹਜੇ ਟਾਈਮ ਮੇਰੇ ਹਿਸਾਬ ਨਾਲ ਪੌਣੇ ਕੁ ਨੌ ਦਾ ਜੀ।
ਲਓ ਬਾਈ ਜੀ, ਤੇ ਆਪਣਾ ਇੱਕ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਆਪਣਾ ਹਰੜ ਕਲਾਂ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਅਸੀਂ ਵੀ ਥੋੜਾ ਜਿਹਾ ਲੇਟ ਹੋ ਗਏ, ਧੁੰਦ ਧੰਦ ਬੜੀ ਸੀ, ਹੌਲੀ ਹੌਲੀ ਆਏ ਅਸੀਂ।
ਹਾਂਜੀ ਹਾਂਜੀ, ਆ ਤੁਸੀਂ ਕਹਿੰਦੇ ਵੀਡੀਓ ਬਣਾਉਣ ਡੇ ਕਿਤੇ, ਤੁਸੀਂ ਤੇ ਮੇਰੇ ਹਿਸਾਬ ਸੱਤ ਵਜੇ ਘਰੋਂ ਨਿਕਲ ਗਏ ਅੱਜ।
ਆ ਉੱਥੇ ਨਿਕਲ ਗਏ ਟਾਈਮ ਨਾਲ, ਪਰ ਥੋੜਾ ਜਿਹਾ ਨਾ ਲੇਟ ਹੋ ਗਏ, ਤੁਹਾਨੂੰ ਪਤਾ ਧੁੰਦ ਕਰਕੇ ਦੀਦਾ ਨਹੀਂ ਨਾ ਅੱਗੇ।
ਹਾਂਜੀ ਹਾਂਜੀ, ਇੱਥੇ ਵੀ ਵਾਹਵਾ ਟਾਈਮ ਲੱਗ ਗਿਆ, ਉਹ ਸੌਦਾ ਹੋਣ ਡਿਆ ਪਿਆ ਆਪਣਾ ਪਸ਼ੂਆਂ ਦਾ, ਸਾਡੇ ਸਾਹਮਣੇ ਤਿੰਨ ਪਸ਼ੂ ਹੋਰ ਸੀ, ਉਹ ਵਿਕ ਗਏ ਆ ਤੇ ਉਹਦੇ ਕਰਕੇ ਬਾਈ ਨਾ ਪੈਂਦਾ ਭਾਜੀ।
ਹਾਂਜੀ ਹਾਂਜੀ, ਹਾਂ, ਤੇ ਆ ਵੀ ਤੁਹਾਨੂੰ ਪਤਾ ਬਚਣਾ ਪੈਂਦਾ ਸੰਨ ਵਾਲੇ ਤੇ ਵਿਹਲੇ ਨਹੀਂ।
ਸਹੀ ਗੱਲ ਆ ਤੁਹਾਡੀ, ਬਿਲਕੁਲ।
ਹਾਂਜੀ, ਤੇ ਉਹਦੇ ਕਰਕੇ ਫਿਰ ਹੌਲੀ ਹੌਲੀ ਅਸੀਂ ਆਏ ਤੇ ਠਾਰ ਠਾਰ ਗਏ।
ਹਾਂਜੀ,
ਤੇ ਫੋਨ ਨੰਬਰ ਵੀ ਦੱਸ ਦਿਓ ਇੱਕ ਵਾਰ।
ਫੋਨ ਨੰਬਰ ਹੈਗਾ ਜੀ ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ ਹਾਂਜੀ, ਬੈਠ ਤੋਂ ਕਰਨਾ।
ਬੈਠ ਤੋਂ ਕਰ ਲਈਏ। ਦੱਸਿਓ ਇਹ ਕਿੰਨੇ ਸੂਏ ਸੋਨਾ ਤੇ?
ਤੇ ਪਹਿਲਾ ਸੂਆ ਜੇ ਤੇ ਚਾਰ ਦੰਦ ਜੇ ਵਛੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਦਿਨ ਇਹਦੇ ਦਸ ਦਿਨ ਹੈਗੇ ਜੇ ਜੇ ਭਾਜੀ।
ਕਿੰਨਾ ਕੁ ਟਾਈਮ ਖੜਦੀ ਜੀ? ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਖੋਲੋ ਵੀਰ ਜੀ ਫਿਰ ਖੋਲ ਕੇ ਵਿਖਾਈਏ।
ਐਨ ਖੋਲ ਕੇ ਤੋੜ
ਭਾਊ ਜੀ, ਭਾਊ ਜੀ।
ਪਾਉ ਜੀ, ਐਨ ਤੋੜ ਦੋ। ਤੇ ਵੀਰ ਦੇ ਮੂੰਹ ਦੇ ਮੇਰੇ ਹਿਸਾਬ ਨਾਲ ਆਪਣੇ ਦੇ ਬਾਈ ਚੜਿਆ ਜ਼ਿਆਦਾ ਹਨਾ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ।
ਹਾਂ,
ਹਾਂਜੀ,
ਵੇ ਵੀਰ ਵਛੀ,
ਬਹੁਤ ਸ਼ਾਨਦਾਰ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਸ਼ਾਨਦਾਰ ਆ। ਤੇ ਦਿਨ ਅਜੇ ਦਸ ਕੁ ਖੜਦੀ ਆ ਤੇ ਸੂਣ ਤੱਕ ਚੰਗਾ ਚਲੋ ਹਵਾਨਾ ਬਣਾ ਲੂਗੀ। ਤੇ ਹਾਈਟ ਲੈਂਥ ਵੱਲੋਂ ਬਹੁਤ ਚੰਗੀ ਆ, ਪਲੀ ਪੁਲੀ ਆ ਬਹੁਤ ਜ਼ਿਆਦਾ ਵਾ, ਗੋਲ ਮਟੋਲ ਵਹਿੜ ਆ।
ਵਛੀ ਵੀਰ ਬੜੀ ਬਾਨੀ ਆ।
ਹਾਂਜੀ ਹਾਂਜੀ ਬਾਈ ਜੀ, ਢਿੱਲਾਂ ਢੁੱਲਾਂ ਅਜੇ ਬਹੁਤ ਆ, ਤੁਸੀਂ ਚੈੱਕ ਕਰ ਸਕਦੇ।
ਹਾਂ, ਵਛੀ ਅਜੇ ਦਿਨ ਇਹਦੇ ਦਸ ਬਾਰਾਂ ਹੈਗੇ ਆ।
ਠੀਕ ਹੈ ਜੀ।
ਹਾਂਜੀ,
ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਚੰਗਾ ਵਾ।
ਥਣ ਵੇਖੋ ਕਿਹੜੀ ਕਿਹੜੀ ਵਰਲਾਂ ਦੇ।
ਕੀ ਮੁੱਲ ਕਰਨਾ ਭਾਜੀ ਫਿਰ?
ਵੇਖ ਲਓ ਭਾਜੀ, ਜਿੱਡੀ ਵੱਛੀ ਚੰਗੀ ਆ, ਮੁੱਲ ਤੇ ਭਾਵੇਂ ਸੱਤਰ ਕਰ ਲਈਏ, ਪਰ ਆਪਾਂ ਜਾਇਜ਼ ਹੀ ਕਰਨਾ ਹੈ।
ਹਾਂਜੀ,
ਸੱਠ ਹਜ਼ਾਰ ਜੇ ਮੁੱਲ
ਕਰ ਦਈਏ ਜਾਇਜ਼ ਜਾਇਜ਼।
ਇੱਕੋ ਵਾਰੀ ਕਰ ਦਈਏ ਨਾ, ਬਵੰਜਾ ਹਜ਼ਾਰ ਦੀ ਵੱਛੀ ਦਵਾਂਗੇ।
ਹਾਂਜੀ, ਇੱਕ ਹੋਰ ਬਵੰਜਾ।
ਹਾਂ, ਪੰਜਾਹ ਦੇ ਦੋ ਦੀ।
ਲਓ ਬਾਈ ਜੀ, ਬਵੰਜਾ ਹਜ਼ਾਰ ਦੀ ਚੰਗੇ ਕੱਦ ਕਾਠ ਵਾਲੀ ਆ ਤੈਂ ਪਲੀ ਪੁਲੀ ਬਹੁਤ ਜ਼ਿਆਦਾ ਵਾ।
ਹਾਂਜੀ, ਲਾਸਟ ਹੀ। ਹਾਂਜੀ ਬਿਲਕੁਲ ਭਾਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ।
ਹਾਂਜੀ, ਇਹ ਵੀ ਝੋਟੀ ਭਾਈ ਦਸ ਦਿਨ ਖੜਦੀ ਏ।
ਦੱਸਿਓ ਬਾਈ ਜੀ ਇਹਦੇ ਬਾਰੇ। ਅੱਛਾ ਜੀ,
ਇਹਦੇ ਵੀ ਹਿਸਾਬ ਨਾਲ ਵਲੈਤਣ ਗਾਵਾਂ ਵਾਂਗੂ ਬਣਦੀ ਹੁੰਦੀ ਆ। ਇਹ ਵੀਰ ਕੋਈ ਆਪਣੇ ਕੋਲ ਗਰੰਟੀ ਵੀ ਲਿਖਾ ਲੇ, ਪਹਿਲੇ ਸੂਏ ਹੀ ਆਪਣੇ ਕੋਲ ਝੋਟੀ ਗਈ ਸੀ, ਉਧਰੋਂ ਗੰਗਾ ਨਗਰੋਂ ਆਈ ਤੇ ਬਾਰਾਂ ਕਿਲੋ ਦੁੱਧ ਸੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਬਾਰਾਂ ਤੋਂ ਪਲੱਸ ਦਊ ਝੋਟੀ।
ਲਓ ਬਾਈ ਜੀ, ਬਾਰਾਂ ਲੀਟਰ ਵਾਲੀ ਜੈਡ ਬਲੈਕ ਵਿੱਚ ਆ ਗਈ ਜੇ।
ਹਾਂਜੀ, ਇਹ ਵੀਰ ਜੀ ਤੋਰਿਓ ਮਾੜੀ।
ਖੋਲਿਓ ਭਾਊ ਜੀ।
ਤੇ ਝੋਟੀ ਦੀਆਂ ਵਿਰਲਾਂ ਵੇਖੋ ਭਾਜੀ, ਚੱਡਾ ਵੇਖੋ ਕਿਤਨਾ ਜੇ ਗੂੰ ਦਾ ਉਂਡੀ ਥਣਾ 'ਚ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਜੈਡ, ਹਾਂਜੀ, ਜੈਡ ਬਲੈਕ ਆ। ਤੇ ਇਹ ਕਿੰਨਾ ਖੜਦੀ ਟਾਈਮ ਅਜੇ?
ਇਹਦੇ ਵੀ ਜੀ ਦਸ ਦਿਨ ਜੇ ਝੋਟੀ ਦੇ।
ਠੀਕ ਹੈ, ਲੈ ਬਾਈ ਜੀ, ਇਹ ਵੀ ਦਸ ਕੁ ਦਿਨ ਖੜਦੀ ਅਜੇ।
ਹਾਂਜੀ,
ਤੇ ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਜ਼ਿਆਦਾ ਵਾ ਤੇ ਚਲੋ ਸੂਣ ਤੱਕ ਇਹ ਵੀ ਚੰਗੀ ਬਣ ਜਾਊਗੀ। ਐਂ ਪੂਰਾ ਫਸਿਆ ਪਿਆ ਚੱਡਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਇਹਦਾ, ਐਂ ਗੋਲ ਗੋਲ ਥਣ ਲੱਗਾ, ਚੰਗੇ ਕੱਦ ਕਾਠ ਵਾਲੀ ਆ ਤੇ ਜੈਡ ਬਲੈਕ ਵਿੱਚ ਆ ਗਈ ਆ। ਤੇ ਵੀਰ ਬਗੀਚੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਲਾਗੇ ਤੋਂ ਤੁਸੀਂ ਫਿਰ ਚੈੱਕ ਕਰ ਸਕਦੇ ਜੇ ਬਾਕੀ।
ਵੇਖੋ ਥਣ ਭਾਂਡਾ ਵੇਖੋ ਝੋਟੀ ਦਾ ਭਾਜੀ, ਦੂਜਾ ਸੂਆ ਜੇ।
ਠੀਕ ਹੈ, ਠੀਕ ਹੈ ਜੀ। ਤੇ ਉਨੀ ਗਾਂਹ ਨੂੰ ਬਣ ਜਾਣੀ ਤੇ ਉਨੀ ਪਿੱਛੇ ਨੂੰ ਬਣ ਜਾਣੀ ਏ।
ਹਾਂਜੀ
ਕੀ ਮੁੱਲ ਕਰਨਾ ਭਾਜੀ ਫਿਰ?
ਤੇ ਜੀ ਮੁੱਲ ਤੇ ਵੇਖ ਲਓ ਜਿੰਨਾ ਤੁਸੀਂ ਕਹਿੰਦੇ, ਮੁੱਲ ਤੇ ਭਾਵੇਂ ਲੱਖ ਕਰ ਲਈਏ, ਪਰ ਨੱਬੇ ਕਰਦੇ ਆ ਤੇ ਪਚਾਸੀ ਦੇ ਦਈਏ।
ਹਾਂਜੀ, ਕਰਦੀ ਮੰਨਦਾ
ਤੁਸੀਂ ਆਪ ਹੀ ਕਰ ਦੋਗੇ।
ਯਾਰ, ਛੱਡ ਦਈਏ
ਹਜ਼ਾਰ ਕੀ ਛੱਡਣਾ, ਦੋ ਹੀ ਛੱਡੋ ਫਿਰ।
ਤਿਰਾਸੀ ਦੀ।
ਹਾਂਜੀ
ਠੀਕ ਹੈ, ਲਓ ਭਾਜੀ ਤਿਰਾਸੀ ਹਜ਼ਾਰ ਦੀ ਚੰਗੇ ਕੱਦ ਕਾਠ ਵਾਲੀ ਆ, ਜੈਡ ਬਲੈਕ ਵਿੱਚ ਆ ਗਈ ਆ ਤੇ ਪਿਛਲੇ ਸੂਏ ਦਾ ਬਾਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਚਵਾਇਆ ਇਹਨੇ।
ਬਿਲਕੁਲ ਭਾਜੀ। ਆ ਵੀ ਵੱਛੀ ਭਾਜੀ ਅਜੇ ਹੁਣੇ ਆਈ, ਚੋ ਕੇ ਆਈ ਏ।
ਅੱਛਾ ਜੀ।
ਆ ਟਾਈਮ ਵੇਖ ਲਓ, ਅਜੇ ਨੌ ਵਜੇ ਆ ਤੇ ਇਹਦੀ ਸਾਢੇ ਛੇ ਸੱਤ ਵਜੇ ਦੀ ਚਵਾਈ ਜੇ।
ਹਾਂਜੀ ਹਾਂਜੀ,
ਕੋਈ ਵੀਰ ਹਿਸਾਬ ਲਾ ਲੇ, ਬਾਰਾਂ ਕਿਲੋ ਵੱਛੀ ਥੱਲੇ ਦੁੱਧ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਹਾਂਜੀ, ਤੇ ਠੰਡੀ ਸੀਲ ਭਾਜੀ, ਕੋਈ ਨਿਆਣੇ ਦੀ ਲੋੜ ਨਹੀਂ।
ਠੀਕ ਹੈ ਜੀ, ਪਹਿਲਾ ਸੂਆ ਸੂਈ ਹੈ ਜੀ?
ਹਾਂ, ਪਹਿਲਾ ਸੂਆ ਹੀ, ਰੱਸੀ ਦੀ ਨਹੀਂ ਕੋਈ ਲੋੜ।
ਠੀਕ ਹੈ, ਠੀਕ ਹੈ ਜੀ, ਪਹਿਲਾ ਹੀ ਸੂਆ ਸੂਈ ਅਜੇ।
ਹਾਂਜੀ ਮਨਜੋਤ ਇਧਰ ਆਈ।
ਤੇ ਅਜੇ ਵੀਰ ਨੇ ਆ ਨੱਥ ਵੀ ਨਹੀਂ ਚੇਂਜ ਕੀਤੀ, ਹੁਣੇ ਆਇਆ ਅਜੇ।
ਹਾਂਜੀ
ਖੋਲੋ ਖਾਨ ਭਾਜੀ।
ਖੋਲਿਓ। ਇਹ ਇਹਦੀ ਚਵਾਈ ਹੋਈ, ਕੋਈ ਵੀਰ ਉਸੇ ਹਿਸਾਬ ਨਾਲ ਭਾਵੇਂ ਲੀਟਰ ਮਾਰ ਕੇ ਬਾਰਾਂ ਕਿਲੋ ਦੁੱਧ ਆ, ਗਿਆਰਾਂ ਕਿਲੋਆਂ ਦੀ ਸਾਡੀ ਗਾਰੰਟੀ ਹੋਊ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਭਾਈ ਨੇ ਚਵਾਈ ਕਰਕੇ ਲੈ ਕੇ ਆਇਆ ਤੇ ਉਸ ਹਿਸਾਬ ਨਾਲ ਅੰਦਾਜ਼ਾ ਮੇਰਾ ਵੀਰ ਭਰਾ ਕੋਈ ਲਾਵੇ ਤੇ ਬਾਰਾਂ ਤੇਰਾਂ ਲੀਟਰ ਬਿਲਕੁਲ ਤਿਆਰ ਆ ਦੁੱਧ।
ਹਾਂਜੀ,
ਕਿੰਨਾ ਦਿਨ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਦਸ ਬਾਰਾਂ ਦਿਨ ਹੋ ਗਏ ਜੀ।
ਠੀਕ ਹੈ, ਠੀਕ ਹੈ ਜੀ, ਦਸ ਤੋਂ ਬਾਰਾਂ ਦਿਨ ਹੋ ਗਏ ਆ ਸੂਈ ਨੂੰ।
ਹਾਂਜੀ,
ਤੇ ਥੋੜਾ ਜਿਹਾ ਡਰਦੀ ਸਾਡੇ ਕੋਲੋਂ।
ਅਜੇ ਵੇਲੇ ਇਹਨੇ ਝੱਬੂ ਝੁੱਬੂ ਵੀ ਨਹੀਂ ਪਾਇਆ, ਹਜੇ ਜਿਸ ਤਰ੍ਹਾਂ ਲਿਆਂਦੀ ਉਤਾ ਉਸੇ ਤਰ੍ਹਾਂ ਵੀਡੀਓ ਪਾਤੀ ਆ।
ਹਾਂਜੀ ਹਾਂਜੀ, ਸਾਡੇ ਸਾਹਮਣੇ ਵੀਰ ਨੇ ਲਾਈ ਆ ਤੇ ਚਲੋ ਨੱਥ ਨੁੱਥ ਨੇ ਜੇ ਚੇਂਜ ਕੀਤੀ।
ਹਾਂਜੀ ਹਾਂਜੀ,
ਜਵਾਕ ਹੀ ਆ ਗਏ ਜੇ ਤੇ ਪਿੱਛੇ।
ਇਹਦੇ ਮਗਰ ਵੱਛਾ ਜੀ ਭਾਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ, ਚੰਗਾ ਵੀ
ਹਾਂਜੀ, ਵੇਖੋ ਕਿੱਡਾ ਤਕੜਾ ਵੱਛਾ ਜੀ।
ਬਿਲਕੁਲ ਅਜੇ ਤਾਜ਼ਾ ਵਾ।
ਹਾਂਜੀ, ਮੁੱਲ ਭਾਜੀ ਇਹਦਾ ਚਾਲੀ ਜੀ।
ਕੀ ਮੁੱਲ ਕਰਨਾ ਭਾਜੀ ਫਿਰ? ਅੱਛਾ ਜੀ, ਤੇ ਹਾਂ ਨਾ?
ਹਾਂਜੀ ਹਾਂ ਨਾ ਲਾਸਟ ਹੀ ਇੱਕੋ ਹੀ ਗੱਲ, ਉਹ ਚੋਂ ਮੁੜ ਕੇ ਛੋਟ ਹੀ ਹੋਣੀ ਪੈਂਤੀ ਹਜ਼ਾਰ ਦੀ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ ਪੈਂਤੀ ਹਜ਼ਾਰ ਦੀ ਤੇ ਬਾਕੀ ਮੌਕੇ ਤੇ ਛੋਟ ਛਾਪਾ ਵੀਰ ਕਹਿੰਦਾ ਕਿ ਕਰ ਦਾਂਗੇ।
ਹਾਂਜੀ ਹਾਂਜੀ, ਸਿਰਫ ਸੌ ਪੰਜਾਹ ਰੁਪਈਆ ਜੀ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਜਾਇਜ਼ ਕੀਤਾ ਮੁੱਲ ਭਾਈ ਨੇ।
ਹਾਂਜੀ ਹਾਂਜੀ, ਆਹ ਨੀਲੀ ਰਾਵੀ ਵੇਖੋ ਮੈਂ ਭਾਜੀ,
ਤੇ ਆ ਜਾਓ ਹੁਣ ਨੀਲੀ ਰਾਵੀ। ਦੱਸਿਓ ਭਾਜੀ ਇਹਦੇ ਬਾਰੇ, ਕਿੰਨਵਾਂ ਸੂਆ ਸੂਈ ਏ?
ਇਹਦੇ ਬਾਰੇ ਤਾਂ ਦੱਸਣ ਦੀ ਭਾਈ ਲੋੜ ਹੀ ਨਹੀਂ, ਤੇ ਪਰਖ ਵਾਲੇ ਬੰਦੇ ਨੇ ਆਪ ਹੀ ਵੇਖ ਲੈਣੀ ਆ ਵੀ ਵੇਖੋ ਕੀ ਚੀਜ਼ ਆ, ਕਿਹੜੀ ਕਿਹੜੀ ਮੋਟੀ ਅੱਖ ਨਗੀਨਾ ਮੈਂ ਕਿ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਬਾਕੀ ਵੀਰ ਜੀ ਨਿਸ਼ਾਨੀਆਂ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਸਾਰੀਆਂ ਆ ਗਈਆਂ ਵਾ।
ਹਾਂਜੀ ਹਾਂਜੀ, ਵੀਰ ਅਗਲੀ ਪਾਊ ਖੋਲ ਕੇ ਵਿਖਾ ਕੇ ਵੀਰ ਉਹਨਾਂ ਨੂੰ।
ਤੇ ਇਸ ਟਾਈਮ ਜਿਹੜਾ ਹਾਜ਼ਰ ਦੁੱਧ ਕਿੰਨਾ ਜੇ? ਦੁੱਧ ਜਿਹੜਾ ਇਸ ਟਾਈਮ ਹਾਜ਼ਰ ਕਿੰਨਾ ਜੇ?
ਦੁੱਧ ਵੀਰੇ ਲੀਟਰ ਵਾਲਾ ਦਸ ਕਿਲੋ ਜੇ ਹੁਣ, ਤੇ ਨੌ ਕਿਲੋ ਦੀ ਸਾਡੀ ਗਾਰੰਟੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜੇ ਕਿਸੇ ਚੋ ਕੇ ਖੜਨਾ ਫਿਰ ਦਸ, ਤੇ ਜੇ ਕਿਸੇ ਉਦਾਂ ਖੜਨੀ ਫਿਰ ਨੌ।
ਹਾਂਜੀ, ਠੀਕ ਹੈ। ਲਓ ਬਾਈ ਜੀ, ਜੇ ਵੀਰ ਭਰਾ ਨੇ ਆਨਲਾਈਨ ਖਰੀਦਣੀ ਹੈ ਤਾਂ ਉਹਦੇ ਵਾਸਤੇ ਨੌ ਦੀ ਗਾਰੰਟੀ ਆ, ਤੇ ਜੇ ਕੋਈ ਵੀਰ ਕਹਿੰਦਾ ਵੀ ਇੱਥੇ ਆ ਜਾਊਗਾ ਤੇ ਫਿਰ ਦਸ ਲੀਟਰ ਮਿਣ ਕੇ ਦਾਂਗੇ ਅਸੀਂ।
ਠੀਕ ਆ। ਤੇ ਮੈਂ ਦੀ ਚਵਾਈ ਵੀ ਸਵੇਰੇ ਸੱਤ ਵਜੇ ਦੀ ਜੀ, ਤੇ ਸੱਤ ਵਜੇ ਦੀ ਚਵਾਈ ਜੇ ਸਵੇਰੇ, ਮਗਰ ਕੱਟੀ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਫੀਮੇਲ ਕਾਫ ਆ ਗਿਆ ਬਾਈ ਜੀ ਪਿੱਛੇ ਤੇ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਵੀ ਸਾਰੀਆਂ ਆ ਗਈਆਂ ਆ, ਸੂਲ ਤੇ ਵੀ ਤੇ ਹਵਾਨੇ ਤੇ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ
ਬਹੁਤ ਸ਼ਾਨਦਾਰ ਹੈ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੇ ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਇਹ ਵੀ ਤੁਹਾਨੂੰ ਡਬਲ ਫਾਇਦਾ ਵਾ।
ਮਗਰ ਕੱਟੀ ਜੀ ਭਾਜੀ ਇਹਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਕੀ ਮੁੱਲ ਕਰਨਾ ਭਾਜੀ ਫਿਰ?
ਵੇਖ ਲਓ ਜੱਗੇ ਭਾਜੀ, ਤੁਸੀਂ ਆਪ ਹੀ ਦੱਸ ਦਿਓ।
ਨਹੀਂ, ਇਹਦਾ ਵੀ ਆਪਾਂ ਲੈਣ ਦੇਣ ਵਾਲਾ ਹੀ।
ਚਰਨਜੀਤ ਭਾਜੀ, ਆਪ ਹੀ ਦੱਸ ਦਿਓ ਮੈਂ ਬਾਰੇ। ਮੈਂ ਹੀ ਦੱਸਾਂ? ਹਾਂ ਨਾ ਹੀ ਕਰੀਏ।
ਹਾਂਜੀ।
ਮੁੱਲ ਤੇ ਮੇਰਾ ਜੀ ਦਾ ਪਝੱਤਰ ਕਰ ਲਈਏ, ਸੱਤਰ ਦੀ ਦੇ ਦਈਏ।
ਹਾਂਜੀ। ਹਜ਼ਾਰ ਛੱਡ ਦਈਏ ਚੋਂ? ਹਾਂ, ਥੋੜਾ ਖੁੱਲਾ ਕਰ ਦਈਏ।
ਨਹੀਂ ਯਾਰ, ਥੋੜਾ ਖੁੱਲਾ ਪਹਿਲਾਂ ਤੁਸੀਂ ਕਰ ਲਓ ਥੋੜਾ ਜਿਹਾ ਮਾਣ, ਫਿਰ ਮੈਂ ਕਰ ਦੂੰਗਾ।
ਨਹੀਂ, ਤੁਸੀਂ ਆਪ ਹੀ ਦੱਸ ਦਿਓ ਫਿਰ ਵੱਧ
ਪੈਂਹਠ ਦੀ ਦੇ ਦਈਏ।
ਕਿ ਹੋਰ ਕਰਨਾ? ਇੱਕੋ ਦੱਸੀਏ, ਇੱਕੋ ਦੱਸੀਏ ਲੈਣ ਦੇਣ ਵਾਲਾ ਹੀ।
ਕਰ ਦੋ ਤੁਸੀਂ। ਆਪ ਹੀ ਜੱਗੇ ਭਾਜੀ ਕਰ ਦਿਓ।
ਪੂਰੇ ਦੀ ਦਈਏ ਮੈਂ।
ਪੂਰੇ ਲੱਖ ਦੀ?
ਨਹੀਂ,
ਹਾਂ, ਸੱਠ ਦੀ।
ਸੱਠ ਦੀ।
ਠੀਕ ਹੈ, ਮੇਰੇ ਵੀਰ ਨੇ ਕਹਿਤਾ ਤੇ ਸੱਠ ਦੀ ਦੇ ਦੇਣੀ ਆ।
ਲਓ ਬਾਈ ਜੀ, ਕੈਮਰਾਮੈਨ ਦੀ ਬਾਈ ਨੇ ਮੰਨ ਲਈ ਆ ਤੇ ਜੋ ਕਹਿਤਾ ਭਾਈ ਕਹਿੰਦਾ ਵੀ ਠੀਕ ਹੈ, ਠੀਕ ਹੈ,
ਠੀਕ ਆ, ਬਸ ਬਸ, ਕੋਈ ਗੱਲ ਨਹੀਂ, ਜੇ ਸਾਡੇ ਵੀਰ ਨੇ ਕਹਿਤਾ ਤੇ ਸੱਠ ਦੀ ਮੈਂ ਦੇ ਦਾਂਗੇ। ਪਰ ਮੈਂ ਹੁਣ ਅਰ- ਐਨ ਸੁਣੋ ਚਰਨਜੀਤ ਭਾਜੀ, ਹੁਣ ਜਿੰਨਾ ਬਾਜ਼ਾਰ ਆ ਬਾਹਰ, ਨਸਲ ਦੀ ਮੈਂ ਨਹੀਂ ਮਿਲਦੀ ਇੰਨੀ, ਕਿਉਂਕਿ ਆਪਾਂ ਬਾਹਰ ਫਿਰਦੇ ਆ ਰੋਜ਼।
ਸਹੀ ਗੱਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਜੇ ਭਾਜੀ ਨੇ ਸੱਠ ਹਜ਼ਾਰ ਦੀ, ਤੇ ਉਹ ਵੀ ਸਾਡਾ ਕੈਮਰਾਮੈਨ ਦੀ ਨਾ ਡਿਮਾਂਡ ਪੂਰੀ ਕਰਤੀ ਵੀਰ ਨੇ।
ਠੀਕ ਆ ਕਿ ਨਹੀਂ? ਹਾਂਜੀ, ਸੱਠ ਹਜ਼ਾਰ ਦੀ। ਹਾਂਜੀ ਹਾਂਜੀ, ਆਪਣੇ ਭਰਾ ਜੇ ਤੁਸੀਂ, ਤਾਂ ਕਰਕੇ ਵੀ ਭਰਾਵਾਂ ਨੇ ਜੋ ਕਹਿਤਾ।
ਹਾਂਜੀ ਹਾਂਜੀ, ਚਲੋ ਮਾਨ ਤਾਨ ਬਾਈ ਕਰਦਾ।
ਤੇ ਬਾਕੀ ਮੇਰੀ ਹਰਪ੍ਰੀਤ ਇਹ ਦੂਜਾ ਚਰਨਜੀਤ ਭਾਜੀ, ਹੱਥ ਜੋੜ ਕੇ ਬੇਨਤੀ ਆ ਸਾਰੇ ਵੀਰਾਂ ਨੂੰ, ਇਹ ਨਹੀਂ ਵੀ ਇਸੇ ਵੀਡੀਓ ਵਾਲਿਆਂ ਨੂੰ, ਜਿਹੜਾ ਡੰਗਰ ਕਿਸੇ ਵੀਰ ਨੇ ਲੈਣਾ ਨਾ, ਉਹ ਆਪਣੀ ਤਸੱਲੀ ਕਰਕੇ ਤੇ ਫੇਰ ਖੜਿਓ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ।
ਪਹਿਲ ਦੇ ਆਧਾਰ ਤੇ ਵੀ ਜਿਹੜਾ ਸਾਡੇ ਕੋਲ ਲੈਂਦਾ, ਉਹ ਵੀ ਆਪਣੀ ਤਸੱਲੀ ਕਰੇ, ਜਿਹੜਾ ਹੋਰ ਵੀ ਕਿਸੇ ਵੀਡੀਓ ਲੈਂਦਾ, ਆਪਣੀ ਤਸੱਲੀ ਕਰਕੇ ਤੇ ਫੇਰ ਖੜੋ।
ਹਾਂਜੀ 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 ਹਾਂਜੀ,
ਠੀਕ ਹੈ ਕਿ ਨਹੀਂ ਭਾਜੀ?
ਠੀਕ ਹੈ ਜੀ, ਲਓ ਠੀਕ, ਬਿਲਕੁਲ ਸਹੀ ਗੱਲ ਭਾਜੀ।
ਹਾਂ, ਜਿਹੜਾ ਵੇਖ ਕਿਸੇ ਨੂੰ ਬਾਅਦ ਚ ਕਹਿਣਾ ਇਹਦੇ ਥੱਲੇ ਦੁੱਧ ਥੋੜਾ ਹੀ, ਇਹਦੇ ਚ ਆਹ ਗੱਲ ਹੀ, ਆਣ ਕੇ ਵੇਖ ਕੇ ਖੜੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ।
ਇਹ ਵੀ ਨਹੀਂ ਆਪਾਂ ਕਹਿੰਦੇ ਵੀ ਤੁਸੀਂ ਵੀਡੀਓ ਤੇ ਲੈ ਲਓ, ਪਰ ਰਜਾਈਆਂ 'ਚ ਬਹਿ ਕੇ ਤੇ ਪਸ਼ੂ ਨਾ ਖਰੀਦੋ।
ਹਾਂਜੀ, ਨਹੀਂ ਬਿਲਕੁਲ ਸਹੀ ਗੱਲ।
ਠੀਕ ਹੈ ਨਾ?
ਲਓ ਬਾਈ ਜੀ।
ਕਿਉਂਕਿ ਫਿਰ ਜਦੋਂ ਆਪਾਂ ਰਜਾਈਆਂ 'ਚ ਬਹਿ ਕੇ ਪਸ਼ੂ ਖਰੀਦਦੇ ਆ ਵੀ ਨਿਕਲ ਗਏ ਬਣਾ, ਤੇ ਉੱਥੋਂ ਹੀ ਪੈਸੇ ਪਾ ਤੇ ਸਾਡੇ ਘਰ ਤੇ ਫਿਰ ਪਸ਼ੂ ਵੀ ਉਹੋ ਜਿਹੇ ਮਿਲਣੇ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਇਮਾਨਦਾਰ।
ਠੀਕ ਹੈ ਨਾ? ਕਿਉਂਕਿ ਆਪਾਂ ਮਾੜਾ ਡੰਗਰ ਆਪਾਂ ਨਹੀਂ ਵੇਚਣਾ।
ਹਾਂਜੀ
ਆਪਾਂ ਨੂੰ ਭਾਵੇਂ ਕਿਸੇ ਵੀਰ ਨੂੰ ਕੋਈ ਸੁਣਦਾ ਹੋਵੇ, ਕੋਈ ਹੋਰ ਵੀਡੀਓ ਆ ਵੀ ਇਹ ਕਿਉਂ ਗੱਲਾਂ ਕਹਿੰਦੇ, ਆਪਾਂ ਇਹ ਕਹਿੰਦੇ ਵੀ ਸਾਡੇ ਘਰ ਸਭ ਤੋਂ ਪਹਿਲਾਂ ਜਿਹੜਾ ਡੰਗਰ ਲੈਂਦਾ ਵੇਖਣਾ ਵੀ, ਕਿਸੇ ਦੀ ਗੱਲ ਬਾਅਦ ਦੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਬਾਕੀ ਸਾਰਿਆਂ ਵੀਰਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਵੀ ਆਪਣੀ ਤਸੱਲੀ ਕਰਕੇ ਤੇ ਫਿਰ ਖੜਿਆ ਕਰੋ।
ਠੀਕ ਹੈ। ਲਓ ਬਾਈ ਜੀ, ਇਹ ਵੀ ਇਮਾਨਦਾਰ ਆਦਮੀ ਗੱਲ ਇੰਨੀ ਕਹਿ ਸਕਦਾ ਵਾ, ਨਹੀਂ ਤੇ ਹਾਰੀ ਸਾਰੀ ਇੰਨੀ ਗੱਲ ਕੋਈ ਨਹੀਂ ਜੇ ਕਹਿੰਦਾ।
ਠੀਕ ਹੈ ਭਾਜੀ। ਹਾਂਜੀ, ਬਿਲਕੁਲ ਭਾਜੀ।
ਤੇ ਬਗੀਚਾ ਵੀਰ ਬਹੁਤ ਹੀ ਇਮਾਨਦਾਰ ਬੰਦਾ ਵਾ ਤੇ ਸਾਫ ਸੁਥਰਾ ਕੰਮ ਕਰਦਾ ਵਾ ਤੇ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ।
ਹਾਂਜੀ,
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਬਿਲਕੁਲ ਭਾਜੀ।